ਇਹਨੂੰ ਇੱਕ ਤਰ੍ਹਾਂ ਨਾਲ ਆਪਾਂ ਈਅਰ ਐਕਿਊਪ੍ਰੈਸ਼ਰ ਵੀ ਕਹਿ ਸਕਦੇ ਹਾਂ, ਠੀਕ ਹੈ। ਤੇ ਜਿਵੇਂ ਕਿ ਆਪਾਂ ਹੱਥ ਦੇ ਉੱਪਰ ਐਕਿਊਪ੍ਰੈਸ਼ਰ ਦੇ ਪੁਆਇੰਟਸ ਨੂੰ ਪ੍ਰੈਸ ਕਰਦੇ ਹਾਂ ਜਾਂ ਆਪਾਂ ਪੈਰਾਂ ਤੇ ਐਕਿਊਪ੍ਰੈਸ਼ਰ ਦੇ ਪੁਆਇੰਟਸ ਨੂੰ ਪ੍ਰੈਸ ਕਰਦੇ ਹਾਂ, ਉੱਦਾਂ ਹੀ ਈਅਰ ਦੇ ਉੱਪਰ ਵੀ ਆਪਾਂ ਐਕਿਊਪ੍ਰੈਸ਼ਰ ਪੁਆਇੰਟਸ ਨੂੰ ਪ੍ਰੈਸ ਕਰਦੇ ਹਾਂ। ਇਹ ਔਰੀਕੂਲਰ ਐਕਿਊਪ੍ਰੈਸ਼ਰ ਜਿਹੜਾ ਹੈਗਾ ਆਪਣਾ, ਇਹ ਥੋੜ੍ਹਾ ਐਡਵਾਂਸ ਹੈ। ਇਹਦੇ ਵਿੱਚ ਆਪਾਂ ਟੇਪ ਦੇ ਨਾਲ ਪੁਆਇੰਟ ਨੂੰ ਨਾਲ ਹੀ ਚਿਪਕਾ ਦਿੰਦੇ ਹਾਂ ਈਅਰ ਦੇ ਉੱਪਰ, ਤਾਂ ਉਹਦੇ ਲਈ ਕੀ ਕੀ ਹੈ ਕਿ ਪੇਸ਼ੈਂਟ ਨੂੰ ਬਾਰ-ਬਾਰ ਆਉਣ ਦੀ ਲੋੜ ਨਹੀਂ ਪੈਂਦੀ ਹੈਗੀ। ਉਹ 'ਚ ਫਿਰ 3 ਦਿਨ ਬਾਅਦ ਜਾਂ ਇੱਕ ਹਫ਼ਤੇ ਬਾਅਦ ਸਿਟਿੰਗ ਹੋ ਸਕਦੀ ਹੈ ਦੁਬਾਰਾ। ਇਹ ਜਿਹੜਾ ਆਪਣੀ ਥੈਰੇਪੀ ਹੈਗੀ, ਇਹ ਵੀ ਨਰਵਸ ਦੇ ਉੱਤੇ ਹੀ ਕੰਮ ਕਰਦੀ ਜ਼ਿਆਦਾ। ਨਰਵਸ ਦੇ ਥਰੂ ਜਦੋਂ ਬਲੱਡ ਦੇ ਸਰਕੂਲੇਸ਼ਨ ਨੂੰ ਰੈਗੂਲੇਟ ਕਰਦੇ ਹਾਂ ਆਪਾਂ, ਤਾਂ ਉਹਦੇ ਨਾਲ ਜਿਹੜੇ ਵੀ ਪ੍ਰੋਬਲਮ ਪੇਸ਼ੈਂਟ ਨੂੰ ਪੇਨ ਆ ਰਹੀ ਹੈ ਜਾਂ ਕੁਝ ਵੀ ਆ ਰਿਹਾ, ਤਾਂ ਉਹ ਠੀਕ ਹੁੰਦਾ। ਕਿਉਂਕਿ ਐਕਿਊਪ੍ਰੈਸ਼ਰ ਥੈਰੇਪੀ ਤਾਂ ਹੋ ਰਹੀ ਹੈ ਪੰਜਾਬ 'ਚ, ਪਰ ਔਰੀਕੂਲਰ ਥੈਰੇਪੀ ਉਹਦੀ ਥੋੜ੍ਹੀ ਐਡਵਾਂਸ ਹੈ, ਤਾਂ ਕਰਕੇ ਹੁਣ ਜਿੱਦਾਂ ਜਿੱਦਾਂ ਨਵੇਂ ਸਿੱਖਣਗੇ ਤਾਂ ਉਹ ਫਿਰ ਧੀਰੇ ਧੀਰੇ ਇੱਥੇ ਵੀ ਸ਼ੁਰੂ ਹੋ ਜਾਏਗੀ।
ਕੀ ਛੋਟੇ ਬੱਚਿਆਂ ਦੇ ਵੀ ਇਹ ਥੈਰੇਪੀ ਕਾਰਗਰ ਸਿੱਧ ਹੁੰਦੀ ਹੈਗੀ ਹੈ?
ਹਾਂਜੀ, ਛੋਟੇ ਬੱਚਿਆਂ ਦੇ ਵੀ ਹੋ ਜਾਂਦੀ ਹੈ, ਮਤਲਬ ਕਿ ਇਹ ਹੈ ਵੀ 8-9 ਸਾਲ ਤੋਂ ਉੱਪਰ ਦੇ ਬੱਚਿਆਂ ਨੂੰ ਆਪਾਂ ਟਰੀਟਮੈਂਟ ਦੇ ਸਕਦੇ ਹਾਂ। ਇਹਦੇ ਵਿੱਚ ਇਹ ਹੈ ਨਾ, ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਬਲੱਡ ਦੇ ਸਰਕੂਲੇਸ਼ਨ ਆਪਾਂ ਰੈਗੂਲੇਟ ਕਰਦੇ ਹਾਂ। ਜੇ ਬੀਪੀ ਵਧਿਆ ਹੋਵੇ, ਘਟਿਆ ਹੋਵੇ, ਉਹ ਵੀ ਇਹੀ ਹੈ ਵੀ ਬੀਪੀ ਵੱਧ ਗਿਆ, ਬਲੱਡ ਦਾ ਸਰਕੂਲੇਸ਼ਨ ਜ਼ਿਆਦਾ ਤੇਜ਼ ਹੋ ਗਿਆ, ਜਾਂ ਅਗਰ ਉਹ ਬਲੱਡ ਦਾ ਸਰਕੂਲੇਸ਼ਨ ਘਟ ਗਿਆ, ਤੇ ਜਦੋਂ ਆਪਾਂ ਪੁਆਇੰਟਸ ਨੂੰ ਯੂਜ਼ ਕਰਾਂਗੇ ਤਾਂ ਉਹਦੇ ਅਲੱਗ-ਅਲੱਗ ਪੁਆਇੰਟਸ ਹੁੰਦੇ। ਬੀਪੀ ਵਧਣ ਦੇ ਅਲੱਗ ਪੁਆਇੰਟਸ ਯੂਜ਼ ਕਰਦੇ ਹਾਂ ਆਪਾਂ, ਬੀਪੀ ਘਟਣ ਦੇ ਅਲੱਗ ਪੁਆਇੰਟਸ ਯੂਜ਼ ਕਰਦੇ ਹਾਂ। ਜਦੋਂ ਆਪਾਂ ਉਹ ਪੁਆਇੰਟਸ ਨੂੰ ਮਤਲਬ ਸਹੀ ਤਰੀਕੇ ਨਾਲ ਯੂਜ਼ ਕਰਾਂਗੇ ਤਾਂ ਫਿਰ ਉਹ ਹਾਰਮਫੁਲ ਨਹੀਂ ਹੈਗਾ, ਆਪਾਂ ਨੂੰ ਯੂਜ਼ਫੁਲ ਹੀ ਹੋਏਗਾ।
ਜਿਹੜੀ ਥੈਰੇਪੀ ਵਿੱਚ ਯੂਜ਼ ਹੋਣ ਵਾਲੀ ਜਿਹੜੀ ਟੇਪ ਹੁੰਦੀ ਹੈ, ਇਹਦੇ ਅੰਦਰ ਕੁਝ ਮੈਡੀਸਨ ਦੀ ਹੁੰਦੀ ਹੈ ਜਾਂ ਇਹਦੇ ਅੰਦਰ ਨਾਲ ਕੁਝ ਕੈਮੀਕਲ ਲੱਗਾ ਹੁੰਦਾ ਜਾਂ ਕੁਝ ਕੁਝ ਇਹੋ ਜਿਹਾ ਪ੍ਰੈਸ ਕਰਨ ਦੇ ਨਾਲ ਹੀ ਇਹ ਟੇਪ ਵਰਕ ਕਰਦੀ ਹੈ?
ਇਹਦੇ ਅੰਦਰ ਇੱਕ ਸੀਡ ਹੁੰਦਾ ਵਾ, ਇੱਕ ਪਲਾਂਟ ਹੈ ਵਕੇਰੀਅਨ ਪਲਾਂਟ, ਉਹਦਾ ਸੀਡ ਹੁੰਦਾ ਵਾ। ਉਹ ਪੁਆਇੰਟ ਉਹਦਾ ਪਲਾਂਟ ਦਾ ਇੱਕ ਆਪਣੀ ਪ੍ਰੋਪਰਟੀ ਹੈ ਕਿ ਉਹ ਬਲੱਡ ਦੇ ਸਰਕੂਲੇਸ਼ਨ ਨੂੰ ਬਾਡੀ 'ਚ ਰੈਗੂਲੇਟ ਕਰਦਾ। ਜਿਵੇਂ ਹਰ ਪਲਾਂਟ ਦੀ ਇੱਕ ਆਪਣੀ ਆਪਣੀ ਪ੍ਰੋਪਰਟੀ ਹੁੰਦੀ ਹੈ, ਉੱਦਾਂ ਉਹਦੀ ਵੀ ਇੱਕ ਸਪੈਸ਼ਲ ਪ੍ਰੋਪਰਟੀ ਹੈ, ਠੀਕ ਹੈ। ਉਹ ਪੁਆਇੰਟ ਜਿਹੜਾ ਜਿਹੜਾ ਸੀਡ ਹੈਗਾ, ਉਹੀ ਪੁਆਇੰਟ ਨੂੰ ਪ੍ਰੈਸ ਕਰਕੇ ਰੱਖਦਾ ਵਾ। ਜਦ ਤੱਕ ਉਹ ਸੀਡ ਵਿੱਚ ਲੱਗਿਆ ਹੋਇਆ ਟੇਪ ਦੇ ਵਿੱਚ, ਠੀਕ ਹੈ, ਤਦ ਤੱਕ ਤਾਂ ਉਹ ਅਸਰ ਕਰੇਗਾ, ਬਟ ਅਗਰ ਉਹ ਸੀਡ ਨਿਕਲ ਗਿਆ ਤਾਂ ਇਕੱਲੀ ਟੇਪ ਦਾ ਫਿਰ ਕੋਈ ਫਾਇਦਾ ਨਹੀਂ।
ਸਾਡੇ ਸਰੀਰ ਦੇ ਵਿੱਚ ਅਗਰ ਬਲੱਡ ਦਾ ਸਰਕੂਲੇਸ਼ਨ ਘੱਟ ਜਾਵੇ ਤਾਂ ਸਰੀਰ ਨੂੰ ਸਾਡੇ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਆ ਜਾਂਦੀਆਂ ਨੇ, ਜਿਸ ਤਰ੍ਹਾਂ ਸ਼ਿਆਟਿਕਾ ਵੇਨ, ਬੈਕ ਪੇਨ ਔਰ ਮਸਲ ਪੇਨ। ਇਸ ਤਰ੍ਹਾਂ ਦੀ ਪ੍ਰੋਬਲਮ ਨੂੰ ਅਸੀਂ ਇੱਕ ਖਾਸ ਤਰੀਕੇ ਦੀ ਥੈਰੇਪੀ ਹੈ ਜੋ ਸਿਰਫ ਇੱਕ ਲਾਈਫ ਲਾਈਨ ਫਾਊਂਡੇਸ਼ਨ ਵਿੱਚ ਹੀ ਕਰਵਾਈ ਜਾਂਦੀ ਹੈ। ਗੱਲ ਕਰਦੇ ਹਾਂ ਡਾਕਟਰ ਸਾਹਿਬ ਨਾਲ ਵੀ ਡਾਕਟਰ ਸਾਹਿਬ, ਇਹ ਕੀ ਥੈਰੇਪੀ ਹੈ, ਇਹ ਕਿਸ ਦੇ ਨਾਲ ਤੁਸੀਂ ਕਿਸ ਤਰ੍ਹਾਂ ਇਲਾਜ ਕਰਦੇ ਹੋ? ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਜਿਹੜੀ ਆ ਤੁਸੀਂ ਥੈਰੇਪੀ ਦੱਸੀ ਆ, ਪਹਿਲੀ ਗੱਲ ਤਾਂ ਇਹ ਦੱਸੋ ਵੀ ਇਸ ਥੈਰੇਪੀ ਦਾ ਕੀ ਨਾਮ ਹੈ, ਇਹ ਕਿਸ ਤਰ੍ਹਾਂ ਵਰਕ ਕਰਦੀ ਹੈ?
ਇਹ ਜੀ ਔਰੀਕੂਲਰ ਥੈਰੇਪੀ ਹੈਗੀ ਹੈ, ਠੀਕ ਹੈ। ਇਹਨੂੰ ਇੱਕ ਤਰ੍ਹਾਂ ਨਾਲ ਆਪਾਂ ਈਅਰ ਐਕਿਊਪ੍ਰੈਸ਼ਰ ਵੀ ਕਹਿ ਸਕਦੇ ਹਾਂ, ਠੀਕ ਹੈ। ਤੇ ਜਿਵੇਂ ਕਿ ਆਪਾਂ ਹੱਥ ਦੇ ਉੱਪਰ ਐਕਿਊਪ੍ਰੈਸ਼ਰ ਦੇ ਪੁਆਇੰਟਸ ਨੂੰ ਪ੍ਰੈਸ ਕਰਦੇ ਹਾਂ ਜਾਂ ਆਪਾਂ ਪੈਰਾਂ ਤੇ ਐਕਿਊਪ੍ਰੈਸ਼ਰ ਦੇ ਪੁਆਇੰਟਸ ਨੂੰ ਪ੍ਰੈਸ ਕਰਦੇ ਹਾਂ, ਉੱਦਾਂ ਹੀ ਈਅਰ ਦੇ ਉੱਪਰ ਵੀ ਆਪਾਂ ਐਕਿਊਪ੍ਰੈਸ਼ਰ ਪੁਆਇੰਟਸ ਨੂੰ ਪ੍ਰੈਸ ਕਰਦੇ ਹਾਂ, ਠੀਕ ਹੈ। ਪੈਰਾਂ ਦੇ ਜਾਂ ਹੱਥਾਂ ਦੇ ਉੱਤੇ ਕੀ ਹੁੰਦਾ ਕਿ ਆਪਾਂ ਜਦੋਂ ਪੁਆਇੰਟਸ ਪ੍ਰੈਸ ਕਰਦੇ ਤਾਂ ਆਪਾਂ ਨੂੰ ਡੇਲੀ ਸਿਟਿੰਗ ਲੈਣੀ ਪੈਂਦੀ ਹੈ ਉਹਦੀ, ਬਟ ਇਹ ਔਰੀਕੂਲਰ ਐਕਿਊਪ੍ਰੈਸ਼ਰ ਜਿਹੜਾ ਹੈਗਾ ਆਪਣਾ, ਇਹ ਥੋੜ੍ਹਾ ਐਡਵਾਂਸ ਹੈ। ਇਹਦੇ ਵਿੱਚ ਆਪਾਂ ਟੇਪ ਦੇ ਨਾਲ ਪੁਆਇੰਟ ਨੂੰ ਨਾਲ ਹੀ ਚਿਪਕਾ ਦਿੰਦੇ ਹਾਂ ਈਅਰ ਦੇ ਉੱਪਰ, ਤਾਂ ਉਹਦੇ ਲਈ ਕੀ ਕੀ ਹੈ ਕਿ ਪੇਸ਼ੈਂਟ ਨੂੰ ਬਾਰ-ਬਾਰ ਆਉਣ ਦੀ ਲੋੜ ਨਹੀਂ ਪੈਂਦੀ ਹੈਗੀ। ਉਹ 'ਚ ਫਿਰ 3 ਦਿਨ ਬਾਅਦ ਜਾਂ ਇੱਕ ਹਫ਼ਤੇ ਬਾਅਦ ਸਿਟਿੰਗ ਹੋ ਸਕਦੀ ਹੈ ਦੁਬਾਰਾ।
ਓਕੇ, ਜਿਹੜੀ ਤੁਸੀਂ ਇਹ ਥੈਰੇਪੀ ਦੱਸੀ ਹੈ, ਇਹ ਇੱਕ ਸੁਣਨ ਵਿੱਚ ਇੱਕ ਨਵੀਂ ਆਪਣੇ ਆਈ ਲੱਗਦੀ ਹੈ ਤੁਹਾਡੇ ਇੱਥੇ ਹਸਪੀਟਲ ਜਾਂ ਸਾਡੇ ਇੰਡੀਆ ਦੇ ਵਿੱਚ। ਇਹ ਥੈਰੇਪੀ ਪਹਿਲਾਂ ਸਟਾਰਟਿੰਗ ਦੀ ਸ਼ੁਰੂਆਤ ਕਿੱਥੋਂ ਹੋਈ?
ਇਹ ਜੀ 1957 ਦੇ ਵਿੱਚ ਇੱਕ ਡਾਕਟਰ ਸੀਗੇ ਪੌਲ ਨੋਜੀਅਰ, ਫਰੈਂਚ ਡਾਕਟਰ ਸੀਗੇ, ਫਰੈਂਚ ਨਿਊਰੋਲੋਜਿਸਟ ਸੀਗੇ। ਅਤੇ ਉਹਨਾਂ ਨੇ ਜਦੋਂ ਮਤਲਬ ਕਿ ਮੈਡੀਸਿਨਸ ਦੇ ਨਾਲ ਹੀ ਪਹਿਲਾਂ ਤਾਂ ਉਹ ਟਰੀਟਮੈਂਟ ਕਰਦੇ ਸੀਗੇ, ਬਟ ਫਿਰ ਜਦੋਂ ਉਹਨਾਂ ਨੂੰ ਥੋੜ੍ਹਾ ਬਹੁਤਾ ਐਕਿਊਪ੍ਰੈਸ਼ਰ ਦਾ ਪਤਾ ਲੱਗਾ ਤਾਂ ਉਹਨਾਂ ਨੇ ਫਿਰ ਰਿਸਰਚ ਵਗੈਰਾ ਕਰਕੇ ਈਅਰਸ ਦੇ ਉੱਪਰ ਵੀ ਐਕਿਊਪ੍ਰੈਸ਼ਰ ਦੇ ਪੁਆਇੰਟਸ ਨੂੰ ਉਹਨਾਂ ਨੇ ਮਤਲਬ ਕੀਤਾ ਜਾਂ ਡਿਸਕਵਰ ਕੀਤਾ। ਅਤੇ ਕਿਉਂਕਿ ਉਹ ਇੱਕ ਤਰ੍ਹਾਂ ਦੇ ਖੁਦ ਹੀ ਨਰਵਸ ਦੇ ਡਾਕਟਰ ਸੀਗੇ, ਤਾਂ ਕਰਕੇ ਇਹ ਜਿਹੜਾ ਆਪਣੀ ਥੈਰੇਪੀ ਹੈਗੀ ਇਹ ਵੀ ਨਰਵਸ ਦੇ ਉੱਤੇ ਹੀ ਕੰਮ ਕਰਦੀ ਜ਼ਿਆਦਾ। ਨਰਵਸ ਦੇ ਥਰੂ ਜਦੋਂ ਬਲੱਡ ਦੇ ਸਰਕੂਲੇਸ਼ਨ ਨੂੰ ਰੈਗੂਲੇਟ ਕਰਦੇ ਹਾਂ ਆਪਾਂ, ਤਾਂ ਉਹਦੇ ਨਾਲ ਜਿਹੜੇ ਵੀ ਪ੍ਰੋਬਲਮ ਪੇਸ਼ੈਂਟ ਨੂੰ ਪੇਨ ਆ ਰਹੀ ਹੈ ਜਾਂ ਕੁਛ ਵੀ ਆ ਰਿਹਾ ਤਾਂ ਉਹ ਠੀਕ ਹੁੰਦਾ। ਅਤੇ ਪਹਿਲਾਂ ਤਾਂ ਇਹ ਉਹਨਾਂ ਨੇ ਫਰੈਂਚ ਵਿੱਚ ਸ਼ੁਰੂ, ਆਪਣਾ ਫਰਾਂਸ 'ਚ ਸ਼ੁਰੂ ਕਰਕੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਚਾਈਨਾ ਦੇ ਵਿੱਚ ਇਹਨੂੰ ਜ਼ਿਆਦਾ ਕੀਤਾ, ਠੀਕ ਹੈ। ਬਟ ਹੁਣ ਥੋੜ੍ਹੇ ਟਾਈਮ ਪਹਿਲਾਂ ਤੋਂ ਇਹ ਆਪਣਾ ਦਿੱਲੀ ਦੇ ਵਿੱਚ ਜ਼ਿਆਦਾ ਹੋ ਰਿਹਾ ਵਾ ਇਹਦਾ ਟਰੀਟਮੈਂਟ, ਠੀਕ ਹੈ। ਦਿੱਲੀ ਤੋਂ ਹੀ ਮਤਲਬ ਜ਼ਿਆਦਾਤਰ ਕਾਲਜਿਸ ਵਗੈਰਾ ਇੱਥੇ ਸਿਖਾ ਰਹੇ ਨੇ ਉਹਨਾਂ ਨੂੰ, ਅਤੇ ਉੱਥੋਂ ਦੀ ਪੰਜਾਬ 'ਚ ਆਪਣੇ ਇਹ ਹਾਲੇ ਇੰਨਾ ਸ਼ੁਰੂ ਨਹੀਂ ਹੋਇਆ ਹੈਗਾ, ਠੀਕ ਹੈ। ਬਟ ਇਹ ਆ ਵੀ ਹੋ ਸਕਦਾ ਆਉਣ ਵਾਲੇ ਟਾਈਮ ਤੱਕ ਇੱਥੇ ਵੀ ਸ਼ੁਰੂ ਹੋ ਜਾਵੇ, ਕਿਉਂਕਿ ਐਕਿਊਪ੍ਰੈਸ਼ਰ ਥੈਰੇਪੀ ਤਾਂ ਹੋ ਰਹੀ ਹੈ ਪੰਜਾਬ 'ਚ, ਪਰ ਔਰੀਕੂਲਰ ਥੈਰੇਪੀ ਉਹਦੀ ਥੋੜ੍ਹੀ ਐਡਵਾਂਸ ਹੈ, ਤਾਂ ਕਰਕੇ ਹੁਣ ਜਿੱਦਾਂ ਜਿੱਦਾਂ ਨਵੇਂ ਸਿੱਖਣਗੇ ਤਾਂ ਉਹ ਫਿਰ ਧੀਰੇ ਧੀਰੇ ਇੱਥੇ ਵੀ ਸ਼ੁਰੂ ਹੋ ਜਾਏਗੀ।
ਇਹ ਜਿਹੜੀ ਥੈਰੇਪੀ ਹੈ, ਇਹ ਨਾਰਮਲ ਕਿ ਕਿਸ ਉਮਰ ਤੱਕ ਦੇ ਜਿਹੜੇ ਹੈਗੇ ਮਰੀਜ਼ ਨੇ, ਜਾਂ ਕੀ ਛੋਟੇ ਬੱਚਿਆਂ ਦੇ ਵੀ ਇਹ ਥੈਰੇਪੀ ਕਾਰਗਰ ਸਿੱਧ ਹੁੰਦੀ ਹੈਗੀ ਹੈ?
ਹਾਂਜੀ, ਛੋਟੇ ਬੱਚਿਆਂ ਦੇ ਵੀ ਹੋ ਜਾਂਦੀ ਹੈ, ਮਤਲਬ ਕਿ ਇਹ ਵੀ 8-9 ਸਾਲ ਤੋਂ ਉੱਪਰ ਦੇ ਬੱਚਿਆਂ ਨੂੰ ਆਪਾਂ ਟਰੀਟਮੈਂਟ ਦੇ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਜ਼ਿਆਦਾਤਰ ਪ੍ਰੋਬਲਮ ਜਿਹੜੀਆਂ ਜ਼ਿਆਦਾਤਰ ਛੋਟੇ ਬੱਚਿਆਂ ਨੂੰ ਪਹਿਲਾਂ ਆ ਰਹੀ ਹੈ। ਸਰਵਾਈਕਲ ਪੇਨ ਹੋ ਗਈ ਜਾਂ ਬੈਕ ਪੇਨ ਹੋ ਗਈ, ਔਨਲਾਈਨ ਸਟੱਡੀ ਦੇ ਕਰਕੇ ਲਗਾ ਲਓ, ਕਿਉਂਕਿ ਅੱਜ ਕੱਲ੍ਹ ਵਿਟਾਮਿਨ ਡੀ ਦੀ ਡੈਫੀਸ਼ੀਐਂਸੀ ਛੋਟੇ ਬੱਚਿਆਂ ਨੂੰ ਵੀ ਪਹਿਲਾਂ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਅੱਜ ਕੱਲ੍ਹ ਸੂਰਜ ਦੇ ਵਿੱਚ ਜ਼ਿਆਦਾ ਆਪਾਂ ਆ ਨਹੀਂ ਪਾਉਂਦੇ ਹੈਗੇ ਸੂਰਜ ਦੀ ਰੋਸ਼ਨੀ ਦੇ ਵਿੱਚ। ਉਹਦੇ ਕਰਕੇ ਕੀ ਹੈ ਕਿ ਉੱਪਰੋਂ ਡਾਈਟ ਵੀ ਬੱਚਿਆਂ ਦੀ ਉੱਦਾਂ ਦੀ ਹੋ ਗਈ ਹੈ, ਤਾਂ ਕਰਕੇ ਜ਼ਿਆਦਾਤਰ ਬੱਚਿਆਂ 'ਚ ਹੀ ਪ੍ਰੋਬਲਮ ਆਉਂਦੀ ਹੈ ਇਹ। ਅਤੇ ਆਪਣੇ ਕੋਲ ਵੀ ਕਾਫੀ ਬੱਚਿਆਂ ਦੀ ਜ਼ਿਆਦਾ ਟਰੀਟਮੈਂਟ ਹੁੰਦੇ ਨੇ।
ਜਿਸ ਤਰ੍ਹਾਂ ਤੁਸੀਂ ਹੁਣ ਦੱਸਿਆ ਕਿ ਵਿਟਾਮਿਨ ਡੀ ਦੀ ਕਮੀ ਦੀ ਵਜ੍ਹਾ ਨਾਲ ਆਮ ਤੌਰ 'ਤੇ ਖੁਰਾਕਾਂ ਜਾਂ ਸਬਜ਼ੀਆਂ, ਹਰੀਆਂ ਸਬਜ਼ੀਆਂ ਲੈਣ ਨਾਲ ਵਿਟਾਮਿਨ ਦੀ ਕਮੀ ਜਿਹੜੀ ਹੈਗੀ ਉਹ ਦੂਰ ਹੁੰਦੀ ਆ। ਕੀ ਇਹ ਥੈਰੇਪੀ ਜਿਹੜੀ ਕਰਵਾਉਣ ਨਾਲ ਜਿਹੜੀ ਵਿਟਾਮਿਨ ਡੀ ਦੀ ਕਮੀ ਵੀ ਦੂਰ ਹੁੰਦੀ ਹੈਗੀ?
ਵਿਟਾਮਿਨ ਡੀ ਐਗਜ਼ੈਕਟਲੀ ਪੂਰਾ ਨਹੀਂ ਹੁੰਦਾ ਹੈਗਾ, ਬਟ ਜਿਹੜਾ ਵਿਟਾਮਿਨ ਡੀ ਆਪਣੀ ਬਾਡੀ ਦੇ ਵਿੱਚ ਘੁੰਮਣਾ ਚਾਹੀਦਾ ਪ੍ਰੋਪਰ, ਠੀਕ ਹੈ, ਉਹ ਆਪਾਂ ਰੈਗੂਲੇਟ ਕਰਦੇ ਹਾਂ, ਠੀਕ ਹੈ। ਵਿਟਾਮਿਨ ਡੀ ਜਿਹੜਾ ਆਪਾਂ ਨੂੰ ਮਿਲੇਗਾ ਉਹ ਤਾਂ ਆਪਾਂ ਨੂੰ ਮੇਨਲੀ ਜ਼ਿਆਦਾਤਰ ਤਾਂ ਸੂਰਜ ਦੀ ਰੋਸ਼ਨੀ ਤੋਂ ਹੀ ਮਿਲਦਾ, ਠੀਕ ਹੈ। ਪਲੱਸ ਇਹ ਹੈ ਕਿ ਆਪਾਂ ਅਗਰ ਸਪਲੀਮੈਂਟਸ ਵੀ ਲੈਂਦੇ ਹਾਂ ਤਾਂ ਵੀ ਆਪਣੀ ਪੂਰੀ ਬਾਡੀ 'ਚ ਉਹ ਵਰਕ ਕਰ ਰਿਹਾ ਕਿ ਨਹੀਂ, ਉਹ ਡਿਪੈਂਡ ਮਤਲਬ ਉਹ ਕੰਪਲਸਰੀ ਨਹੀਂ ਹੈਗਾ, ਠੀਕ ਹੈ। ਬਟ ਅਗਰ ਆਪਾਂ ਨਾਲ ਪੁਆਇੰਟਸ ਯੂਜ਼ ਕਰਦੇ ਹਾਂ ਤਾਂ ਉਹਦੇ ਨਾਲ ਬਲੱਡ ਦਾ ਜਦੋਂ ਸਰਕੂਲੇਸ਼ਨ ਰੈਗੂਲੇਟ ਹੋਏਗਾ ਬਾਡੀ ਦੇ ਵਿੱਚ, ਤਾਂ ਉਹਦੇ ਨਾਲ ਵਿਟਾਮਿਨ ਡੀ ਵੀ ਪੂਰੀ ਬਾਡੀ 'ਚ ਜਾਏਗਾ।
ਜਿਸ ਤਰ੍ਹਾਂ ਇਹ ਜਿਹੜੀ ਥੈਰੇਪੀ ਤੁਸੀਂ ਹਰ ਤਰ੍ਹਾਂ ਦੇ ਪੇਸ਼ੈਂਟ ਜਿਹਨਾਂ ਨੂੰ ਇਹ ਇਸ ਤਰ੍ਹਾਂ ਦੀ ਪ੍ਰੋਬਲਮ ਹੁੰਦੀ, ਉਸ ਥੈਰੇਪੀ ਨੂੰ ਤੁਸੀਂ ਉਹਨਾਂ 'ਤੇ ਟਰੀਟਮੈਂਟ ਰਾਹੀਂ ਕਰਕੇ ਉਹਨਾਂ ਨੂੰ ਉਸ ਪ੍ਰੋਬਲਮ ਤੋਂ ਛੁਟਕਾਰਾ ਦਿਵਾਉਂਦੇ ਹੋ। ਇਹ ਜਿਹੜੀ ਥੈਰੇਪੀ ਹੈਗੀ ਆ, ਕੀ ਕੀ ਕਿਸੇ ਦਾ ਅਗਰ ਬੀਪੀ ਘਟਿਆ ਹੋਵੇ ਜਾਂ ਕੋਈ ਹਾਰਟ ਦਾ ਮਰੀਜ਼ ਹੋਵੇ ਜਾਂ ਕਿਸੇ ਨੂੰ ਇਸ ਤਰ੍ਹਾਂ ਦੀ ਸਾਹ ਦੀ ਪ੍ਰੋਬਲਮ ਹੋਵੇ, ਉਹਨੂੰ ਹਾਰਮਫੁਲ ਹੈ ਜਾਂ ਉਹਨੂੰ ਉਹਦੇ ਲਈ ਲਾਭਦਾਇਕ ਹੈ?
ਇਹਦੇ ਵਿੱਚ ਇਹ ਹੈ ਨਾ, ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਬਲੱਡ ਦੇ ਸਰਕੂਲੇਸ਼ਨ ਆਪਾਂ ਰੈਗੂਲੇਟ ਕਰਦੇ ਹਾਂ। ਜੇ ਬੀਪੀ ਵਧਿਆ ਹੋਵੇ, ਘਟਿਆ ਹੋਵੇ, ਉਹ ਵੀ ਇਹੀ ਹੈ ਵੀ ਬੀਪੀ ਵੱਧ ਗਿਆ, ਬਲੱਡ ਦਾ ਸਰਕੂਲੇਸ਼ਨ ਜ਼ਿਆਦਾ ਤੇਜ਼ ਹੋ ਗਿਆ, ਜਾਂ ਅਗਰ ਉਹ ਬਲੱਡ ਦਾ ਸਰਕੂਲੇਸ਼ਨ ਘਟ ਗਿਆ। ਤੇ ਜਦੋਂ ਆਪਾਂ ਪੁਆਇੰਟਸ ਨੂੰ ਯੂਜ਼ ਕਰਾਂਗੇ ਤਾਂ ਉਹਦੇ ਅਲੱਗ-ਅਲੱਗ ਪੁਆਇੰਟਸ ਹੁੰਦੇ, ਬੀਪੀ ਵਧਣ ਦੇ ਅਲੱਗ ਪੁਆਇੰਟਸ ਯੂਜ਼ ਕਰਦੇ ਹਾਂ ਆਪਾਂ, ਬੀਪੀ ਘਟਣ ਦੇ ਅਲੱਗ ਪੁਆਇੰਟਸ ਯੂਜ਼ ਕਰਦੇ ਹਾਂ। ਜਦੋਂ ਆਪਾਂ ਉਹ ਪੁਆਇੰਟਸ ਨੂੰ ਮਤਲਬ ਸਹੀ ਤਰੀਕੇ ਨਾਲ ਯੂਜ਼ ਕਰਾਂਗੇ ਤਾਂ ਫਿਰ ਉਹ ਹਾਰਮਫੁਲ ਨਹੀਂ ਹੈਗਾ, ਆਪਾਂ ਨੂੰ ਯੂਜ਼ਫੁਲ ਹੀ ਹੋਏਗਾ।
ਆਮ ਤੌਰ ਤੇ ਜਿਹੜੀ ਐਕੂਪ੍ਰੈਸ਼ਰ ਸੀਗੀ, ਐਕੂਪ੍ਰੈਸ਼ਰ ਦੇ ਵਿੱਚ ਪਿੰਨਾਂ ਯੂਜ਼ ਹੁੰਦੀਆਂ ਸੀਗੀਆਂ। ਉਹਦੀ ਤੁਸੀਂ ਇੱਕ ਸਟੱਡੀ ਕੀਤੀ ਹੁੰਦੀ ਸੀ ਵੀ ਅਸੀਂ ਇੱਥੇ ਪਿੰਨ ਪ੍ਰੈਸ ਕਰਦੇ ਆ ਤੇ ਸਾਡੀ ਉੱਥੇ ਉਹਦਾ ਸਰਕਲ, ਬਲੱਡ ਦਾ ਸਰਕਲ ਹੋ ਜਾਂਦਾ ਸੀ। ਕੀ ਇੱਥੇ ਵੀ ਤੁਸੀਂ ਪੇਸ਼ੈਂਟ ਨੂੰ ਐਗਜ਼ਾਮ ਕਰਨ ਦਾ ਤਰੀਕਾ ਹੁੰਦਾ ਜਾਂ ਤੁਸੀਂ ਉਹਨੂੰ ਕਾਉਂਸਲਿੰਗ ਕਰਦੇ ਹੋ ਤਾਂ ਤੁਹਾਨੂੰ ਪਤਾ ਲੱਗਦਾ ਹੈ?
ਨਹੀਂ, ਇਹਦੇ ਵਿੱਚ ਇੱਕ ਜਿੰਮੀ ਹੁੰਦੀ ਹੈ, ਠੀਕ ਹੈ। ਉਹਦੇ ਨਾਲ ਕੀ ਹੈ ਕਿ ਆਪਾਂ ਪਹਿਲਾਂ ਸਟਿਮੂਲੇਟ ਕਰਕੇ ਦੇਖਦੇ ਹਾਂ ਵੀ ਕਿਹੜੇ ਪੁਆਇੰਟ 'ਚ ਪੇਸ਼ੈਂਟ ਦੇ ਪ੍ਰੋਬਲਮ ਹੈ, ਕਿਉਂਕਿ ਅਗਰ ਈਅਰ ਦੇ ਜਿਹੜੇ ਪੁਆਇੰਟ ਦੇ ਉੱਪਰ ਪੇਨ ਹੋ ਰਹੀ ਹੈ, ਉਹ ਪੁਆਇੰਟ ਜਿਹੜੀ ਬਾਡੀ ਨਾਲ ਰਿਲੇਟ ਕਰ ਰਿਹਾ ਹੈ, ਬਾਡੀ ਦੇ ਜਿਹੜੇ ਔਰਗਨ ਜਾਂ ਜਿਹੜੇ ਪਾਰਟ ਨਾਲ ਰਿਲੇਟ ਕਰ ਰਿਹਾ, ਤਾਂ ਪਹਿਲਾਂ ਪੇਸ਼ੈਂਟ ਦੇ ਉਹੀ ਔਰਗਨ ਜਾਂ ਪਾਰਟ 'ਚ ਕੋਈ ਦਿੱਕਤ ਹੋ ਰਹੀ ਹੈ, ਉੱਥੇ ਹੀ ਬਲੱਡ ਦੇ ਸਰਕੂਲੇਸ਼ਨ 'ਚ ਕੋਈ ਮਤਲਬ ਪ੍ਰੋਬਲਮ ਆ ਰਹੀ ਹੈ। ਅਤੇ ਆਪਾਂ ਫਿਰ ਜਦੋਂ ਉੱਥੇ ਪੁਆਇੰਟ ਨੂੰ ਪ੍ਰੈਸ ਕਰਦੇ ਹਾਂ, ਪਹਿਲਾਂ ਤਾਂ ਆਪਾਂ ਇੱਕ ਜਿੰਮੀ ਹੁੰਦੀ ਹੈ, ਸਾਡਾ ਇੱਕ ਹੁੰਦਾ ਵੈ, ਅਤੇ ਉਹਦੇ ਨਾਲ ਜਦੋਂ ਆਪਾਂ ਉਹਨੂੰ ਪ੍ਰੈਸ ਕਰਕੇ ਉਸ ਤੋਂ ਬਾਅਦ ਜਦੋਂ ਆਪਾਂ ਪੁਆਇੰਟ ਲਗਾਉਂਦੇ ਹਾਂ ਤਾਂ ਫਿਰ ਉਹਦੇ ਨਾਲ ਧੀਰੇ ਧੀਰੇ ਉਹ ਆਪਣੇ ਆਪ ਠੀਕ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਹੜਾ ਆਪਾਂ ਡਾਇਗਨੋਸ ਕਰਦੇ ਹਾਂ, ਉਹ ਆਪਾਂ ਜਿੰਮੀ ਦੇ ਥਰੂ ਹੀ ਕਰਦੇ ਹਾਂ।
ਆਮ ਤੌਰ ਤੇ ਤੁਹਾਡੀ ਆ ਜਿਹੜੀ ਥੈਰੇਪੀ ਦੇ ਜਿਹੜੇ ਹੈਗੇ ਆ ਟ੍ਰੀਟਮੈਂਟ, ਤੁਸੀਂ ਜ਼ਿਆਦਾਤਰ ਜੇ ਇਹਦੇ ਜਿਹੜੇ ਸਟਿੱਕਰਸ ਜਾਂ ਤੁਸੀਂ ਕੁਝ ਵੀ ਚਿਪਕਾਉਂਦੇ ਹੋ, ਉਹ ਕੰਨਾਂ ਦੇ ਨਜ਼ਦੀਕ ਹੀ ਹੁੰਦੇ ਆ। ਕੀ ਕੀ ਕੰਨਾਂ ਦੇ ਇਲਾਵਾ ਵੀ ਇਹਨੂੰ ਕਿਸੇ ਹੋਰ ਜਗ੍ਹਾ ਤੇ ਤੁਸੀਂ ਯੂਜ਼ ਕਰਦੇ ਕਿ ਕੰਨਾਂ ਦੇ ਕੋਲ ਹੀ ਇਸ ਦੇ ਪੁਆਇੰਟ ਬਣੇ ਹੁੰਦੇ ਨੇ?
ਵੈਸੇ ਤਾਂ ਇਹ ਹੈ ਵੀ ਆਪਾਂ ਹੱਥਾਂ ਦੇ ਉੱਤੇ ਵੀ ਪੁਆਇੰਟਸ ਪ੍ਰੈਸ ਕਰ ਸਕਦੇ ਹਾਂ, ਪਰ ਇਹ ਹੈ ਕਿ ਅਗਰ ਆਪਾਂ ਹੱਥਾਂ ਦੇ ਉੱਤੇ ਕਰਦੇ ਤਾਂ ਆਪਾਂ ਨੂੰ ਡੇਲੀ ਟਰੀਟਮੈਂਟ ਲਈ ਆਉਣਾ ਪੈਂਦਾ ਵਾ, ਠੀਕ ਹੈ। ਔਰ ਦੂਜਾ ਕਿ ਆਪਾਂ ਹੱਥ ਵਗੈਰਾ ਧੋਂਦੇ ਹਾਂ, ਸਾਰਾ ਕੁਛ ਕਰਦੇ, ਉਹ ਉਤਰ ਜਾਂਦੇ ਆ, ਠੀਕ ਹੈ। ਬਟ ਕੰਨ ਦੇ ਉੱਤੇ ਕੀ ਆ, ਆਪਾਂ ਕੰਨ ਸਭ ਤੋਂ ਘੱਟ ਯੂਜ਼ ਕਰਦੇ ਹਾਂ। ਕੰਨ ਦਾ ਜਿਹੜਾ ਆਊਟਰ ਆਪਣਾ ਹੈਗਾ ਏਰੀਆ, ਠੀਕ ਹੈ, ਉਹਦੇ ਉੱਤੇ ਘੱਟ ਤੋਂ ਸਭ ਤੋਂ ਘੱਟ ਹੱਥ ਉੱਥੇ ਹੀ ਆਪਣਾ ਜਾਂਦਾ ਵਾ, ਤਾਂ ਕਰਕੇ ਜ਼ਿਆਦਾਤਰ ਉੱਥੇ ਹੀ ਯੂਜ਼ ਕੀਤੇ ਜਾਂਦੇ ਆ। ਬਾਕੀ ਇਹ ਹੈ ਵੀ ਜਿਹੜੀ ਟੇਪ ਹੁੰਦੀ ਹੈ, ਇਹ ਇੱਕ ਇਸ ਤਰ੍ਹਾਂ ਦੀ ਮਤਲਬ ਇੱਦਾਂ ਦੀ ਟੇਪ ਹੈ ਕਿ ਪਾਣੀ ਨਾਲ ਜਲਦੀ ਉਤਰਦੀ ਨਹੀਂ ਹੈਗੀ, ਠੀਕ ਹੈ। ਅਗਰ ਸਿੰਪਲ ਆਪਾਂ ਪਾਣੀ ਪਾਈਏ, ਬਟ ਅਗਰ ਆਪਾਂ ਇਹਨੂੰ ਰੱਬ ਕਰਾਂਗੇ ਤਾਂ ਉਤਰੇਗੀ। ਅਤੇ ਕੰਨ ਹੀ ਇੱਦਾਂ ਦਾ ਏਰੀਆ ਆਪਣਾ ਜਿਹਨੂੰ ਆਪਾਂ ਸਭ ਤੋਂ ਘੱਟ ਰੱਬ ਕਰਦੇ ਹਾਂ, ਆਪਣੀ ਨਹਾਉਣ ਲੱਗੇ ਲਗਾ ਲਓ ਜਾਂ ਆਪਣਾ ਵੈਸੇ ਵੀ ਵਾਸ਼ ਕਰਨ ਲੱਗੇ, ਜਾਂ ਹੱਥ ਵਗੈਰਾ ਆਪਾਂ ਜ਼ਿਆਦਾ ਯੂਜ਼ ਕਰਦੇ ਹਾਂ, ਜ਼ਿਆਦਾ ਧੋਣੇ ਵਗੈਰਾ ਹੁੰਦੇ ਆ, ਖਾਣਾ ਵਗੈਰਾ ਹੁੰਦਾ, ਤਾਂ ਕਰਕੇ ਹੱਥਾਂ ਦੀ ਜਗ੍ਹਾ ਆਪਾਂ ਇਹਨੂੰ ਕੰਨ ਦੇ ਉੱਤੇ ਜ਼ਿਆਦਾ ਯੂਜ਼ ਕਰਦੇ ਹਾਂ।
ਇਹ ਜਿਹੜੀ ਥੈਰੇਪੀ ਵਿੱਚ ਯੂਜ਼ ਹੋਣ ਵਾਲੀ ਜਿਹੜੀ ਟੇਪ ਹੁੰਦੀ ਹੈ, ਇਹਦੇ ਅੰਦਰ ਕੁਝ ਮੈਡੀਸਨ ਦੀ ਹੁੰਦੀ ਆ ਜਾਂ ਇਹਦੇ ਅੰਦਰ ਨਾਲ ਕੁਝ ਕੈਮੀਕਲ ਲੱਗਾ ਹੁੰਦਾ ਜਾਂ ਕੁਝ ਇਹੋ ਜਿਹਾ ਪ੍ਰੈਸ ਕਰਨ ਦੇ ਨਾਲ ਹੀ ਇਹ ਟੇਪ ਵਰਕ ਕਰਦੀ ਹੈ?
ਇਹਦੇ ਅੰਦਰ ਇੱਕ ਸੀਡ ਹੁੰਦਾ ਵਾ, ਇੱਕ ਪਲਾਂਟ ਹੈ ਵਕੇਰੀਅਨ ਪਲਾਂਟ, ਉਹਦਾ ਸੀਡ ਹੁੰਦਾ ਵਾ। ਉਹ ਪੁਆਇੰਟ ਉਹਦਾ ਪਲਾਂਟ ਦਾ ਇੱਕ ਆਪਣੀ ਪ੍ਰੋਪਰਟੀ ਹੈ ਕਿ ਉਹ ਬਲੱਡ ਦੇ ਸਰਕੂਲੇਸ਼ਨ ਨੂੰ ਬਾਡੀ 'ਚ ਰੈਗੂਲੇਟ ਕਰਦਾ। ਜਿਵੇਂ ਹਰ ਪਲਾਂਟ ਦੀ ਇੱਕ ਆਪਣੀ ਆਪਣੀ ਪ੍ਰੋਪਰਟੀ ਹੁੰਦੀ ਹੈ, ਉੱਦਾਂ ਉਹਦੀ ਵੀ ਇੱਕ ਸਪੈਸ਼ਲ ਪ੍ਰੋਪਰਟੀ ਹੈ, ਠੀਕ ਹੈ। ਉਹ ਪੁਆਇੰਟ ਜਿਹੜਾ ਜਿਹੜਾ ਸੀਡ ਹੈਗਾ, ਉਹੀ ਪੁਆਇੰਟ ਨੂੰ ਪ੍ਰੈਸ ਕਰਕੇ ਰੱਖਦਾ ਵਾ। ਜਦ ਤੱਕ ਉਹ ਸੀਡ ਵਿੱਚ ਲੱਗਿਆ ਹੋਇਆ ਟੇਪ ਦੇ ਵਿੱਚ, ਠੀਕ ਹੈ, ਤਦ ਤੱਕ ਤਾਂ ਉਹ ਅਸਰ ਕਰੇਗਾ, ਬਟ ਅਗਰ ਉਹ ਸੀਡ ਨਿਕਲ ਗਿਆ ਤਾਂ ਇਕੱਲੀ ਟੇਪ ਦਾ ਫਿਰ ਕੋਈ ਫਾਇਦਾ ਨਹੀਂ ਹੈ।
ਇਹ ਕਿੰਨੇ ਚਿਰ ਤੱਕ ਇਹ ਵੈਲਿਡ ਹੁੰਦੀ ਹੈ ਜਦੋਂ ਤੁਸੀਂ ਥੈਰੇਪੀ ਕਰਦੇ ਹੋ?
ਇਹ ਹਰ ਸਕਿਨ ਦੇ ਉੱਪਰ ਡਿਪੈਂਡ ਕਰਦਾ। ਕਈਆਂ ਨੇ ਤਾਂ ਹਫ਼ਤਾ ਵੀ ਆਰਾਮ ਨਾਲ ਨਿਕਲ ਜਾਂਦਾ, ਬਟ ਕਈਆਂ ਨੇ 2-3 ਦਿਨ ਤੱਕ ਤਾਂ ਨਿਕਲ ਹੀ ਜਾਂਦੇ ਨੇ ਨੋਰਮਲੀ, ਠੀਕ ਹੈ। ਤਾਂ ਆਪਾਂ ਸਟਾਰਟਿੰਗ ਦੇ ਵਿੱਚ ਜਦੋਂ ਪੇਸ਼ੈਂਟ ਆਪਣੇ ਕੋਲ ਆਉਂਦਾ, ਆਪਾਂ 3 ਦਿਨ ਬਾਅਦ ਹੀ ਉਹਨੂੰ ਬੁਲਾਉਂਦੇ ਹਾਂ, ਤਾਂ ਕਿ ਆਪਾਂ ਨੂੰ ਪਤਾ ਲੱਗ ਜਾਵੇ ਕਿ ਪੇਸ਼ੈਂਟ ਦੇ ਮਤਲਬ ਸਕਿਨ ਕਿੱਦਾਂ ਦੀ ਹੈਗੀ, ਨਾਲੇ ਕੋਈ ਅਗਰ ਪ੍ਰੋਬਲਮ ਤਾਂ ਨਹੀਂ ਆ ਰਹੀ ਸਕਿਨ ਦੇ ਵਿੱਚ ਉਹਦੇ, ਠੀਕ ਹੈ ਨਾ, because Har skin ਦਾ ਇੱਕ ਆਪਣਾ ਆਪਣਾ ਰਿਐਕਸ਼ਨ ਹੁੰਦਾ ਵਾ, ਤਾਂ ਕਰਕੇ ਫਿਰ ਉਹ ਵੀ ਚੈੱਕ ਕਰਨਾ ਪੈਂਦਾ।
ਜਿਹੜੀ ਇਹ ਥੈਰੇਪੀ ਤੁਸੀਂ ਕਰਦੇ ਹੋ, ਇਸ ਥੈਰੇਪੀ ਦੀ ਆਮ ਟਰੀਟਮੈਂਟ ਨਾਲੋਂ ਕਿੰਨੀ ਕੁ ਕੋਸਟ ਹੁੰਦੀ ਹੈਗੀ ਹੈ?
ਕੋਸਟ ਕੁਝ ਜ਼ਿਆਦਾ ਨਹੀਂ ਹੁੰਦੀ, ਆਪਣੇ ਹਸਪੀਟਲ ਤੇ ਇਹਦੀ 50 ਰੁਪੀਸ ਚਾਰਜਿਸ ਹੈ ਬਸ। ਇਹ 50 ਰੁਪਏ ਦੀ ਇੱਕ ਸਲਿੱਪ ਹੈਗੀ ਪਰ ਸਿਟਿੰਗ ਦੇ ਉੱਤੇ, ਠੀਕ ਹੈ, ਉਹਦੇ ਵਿੱਚ ਹੀ ਸਾਰਾ ਕੁਝ ਇੰਕਲੂਡ ਹੁੰਦਾ ਵਾ। ਉਹ 'ਚ ਆਪਾਂ ਨਾਲ ਮਸਾਜ ਵਗੈਰਾ ਵੀ ਪੇਸ਼ੈਂਟ ਨੂੰ ਦਿੰਦੇ ਹਾਂ, ਠੀਕ ਹੈ, ਪਲੱਸ ਨਾਲ ਜਿਹੜੇ ਆਪਣੀ ਥੈਰੇਪੀ ਦੇ ਜਿਹੜੇ ਪੁਆਇੰਟਸ ਆ ਉਹ ਨਾਲ ਹੁੰਦੇ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਸੀਂ ਇੱਕ ਜਿਹੜੀ ਨਵੀਂ ਕਿਸਮ ਦੀ ਥੈਰੇਪੀ ਹੈਗੀ ਹੈ, ਜਿਸ ਦੇ ਨਾਲ ਪੇਸ਼ੈਂਟ ਨੂੰ ਸਰਵਾਈਕਲ ਜਾਂ ਬੈਕ ਪੇਨ ਜਾਂ ਹੋਰ ਕੋਈ ਬਹੁਤ ਸਾਰੀਆਂ ਕਿਸੇ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਹੁੰਦੀਆਂ ਨੇ, ਉਹਨਾਂ ਤੋਂ ਛੁਟਕਾਰਾ ਪਾਉਣ ਦੇ ਲਈ ਤੁਸੀਂ ਇੱਕ ਅਲੱਗ ਕਿਸਮ ਦੀ ਥੈਰੇਪੀ ਲਿਆਂਦੀ ਹੈ। ਸੋ ਇਸ ਦੇ ਨਾਲ ਪੇਸ਼ੈਂਟਸ ਨੂੰ ਕਾਫੀ ਸਾਰਾ ਫਾਇਦਾ ਹੋਏਗਾ। ਅਗਰ ਤੁਹਾਨੂੰ ਵੀ ਕੁਝ ਇਸ ਤਰ੍ਹਾਂ ਦੀ ਪ੍ਰੋਬਲਮ ਦਿਖਾਈ ਦਿੰਦੀ ਹੈ, ਜਿਵੇਂ ਸਰਵਾਈਕਲ, ਬੈਕ ਪੇਨ ਜਾਂ ਸ਼ਟਿਕਾ ਪੇਨ, ਤਾਂ ਤੁਸੀਂ ਵੀ ਇਸ ਥੈਰੇਪੀ ਨੂੰ ਲੈ ਕੇ ਉਹਨਾਂ ਦਰਦ ਤੋਂ ਛੁਟਕਾਰਾ ਪਾ ਸਕਦੇ ਹੋ। ਇਸ ਦੇ ਨਾਲ ਹੀ ਕੈਮਰਾ ਪਰਸਨ ਰੋਹਿਤ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।